ਮੈਂ Rakesh Sharma, DDS News staff reporter Punjab, Punjab media 24। ਤੇ ਅੱਜ ਸਾਡੇ ਵਿੱਚ ਸੁਖਵਿੰਦਰ ਪਲਾਹ ਜੀ, ਜੋ ਕਿ DDS news ਦੇ ਓਨਰ ਨੇ, ਸਾਡੇ ਵਿੱਚ ਪਹੁੰਚੇ ਨੇ। Most welcome. Deol studio ਤੋਂ ਅਸੀਂ ਬੋਲ ਰਹੇ ਹਾਂ। ਇੱਕ ਸਾਡਾ ਪ੍ਰੋਗਰਾਮ ਸੁਪਰਸਟਾਰ ਆਫ ਪੰਜਾਬ, ਸਤਾਰੇ ਪੰਜਾਬ ਦੇ, ਜੋ ਕਿ ਸੈਮੀਫਾਈਨਲ ਹੋ ਚੁੱਕਿਆ ਹੈ। ਬੱਚਿਆਂ ਦੀਆਂ ਆਡੀਸ਼ਨਾਂ ਪਹਿਲਾਂ ਇਸੇ ਸਟੂਡੀਓ ਦੇ ਵਿੱਚ ਲਈਆਂ ਗਈਆਂ ਸੀ। ਉਸ ਦਾ ਜੋ ਫਾਈਨਲ ਹੋਣਾ ਹੈ, ਉਹ 17 ਮਾਰਚ ਦਿਨ ਐਤਵਾਰ ਢੰਡ ਪੈਲਸ ਦੇ ਵਿੱਚ ਹੋਣਾ ਹੈ। ਢੰਡ ਪੈਲਸ, ਡਾਬਾ ਰੋਡ, ਲੁਧਿਆਣਾ ਵਿਖੇ ਹੋ ਰਿਹਾ ਹੈ ਫਾਈਨਲ। ਸੈਮੀਫਾਈਨਲ ਹੋ ਚੁੱਕਿਆ ਹੈ, ਫਾਈਨਲ ਹੋ ਰਿਹਾ ਹੈ 17 ਮਾਰਚ ਦਿਨ ਐਤਵਾਰ ਢੰਡ ਪੈਲਸ ਦੇ ਵਿੱਚ ਸਤਾਰੇ ਪੰਜਾਬ ਦੇ। ਔਰ ਸਾਰਿਆਂ ਨੂੰ ਇਸ ਪ੍ਰੋਗਰਾਮ ਦੀ ਮੇਰੇ ਵੱਲੋਂ ਔਰ DDS news ਦੇ ਸਾਡੇ ਜੋ ਓਨਰ ਆਏ ਨੇ, ਇਹਨਾਂ ਵੱਲੋਂ ਸਾਰੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਅੱਜ ਦੇ ਇੱਥੇ ਪਹੁੰਚਣ ਤੇ। Most welcome.
ਸਾਡੇ ਆਵਾਜ਼ ਜਿਹੜੇ ਸਤਾਰੇ ਪੰਜਾਬ ਦੇ ਪੋ੍ਗਰਾਮ, ਜੋ ਕਿ 17 ਮਾਰਚ 2024 ਨੂੰ ਢੰਡ ਪੈਲਸ ਵਿੱਚ ਹੋ ਰਿਹਾ ਹੈ, ਜੋ ਕਿ ਫਾਈਨਲ ਰਾਊਂਡ ਜਿਹੜਾ ਹੈਗਾ ਹੋ ਰਿਹਾ ਹੈ। ਸਾਡੇ ਵਿਚਕਾਰ DDS ਦੇ ਮਾਲਕ ਜਿਹੜੇ ਨਿਊਜ਼ ਚੈਨਲ ਦੇ ਸੁਖਵਿੰਦਰ ਪਲਾਹਾ ਜੀ ਸਾਡੇ ਵਿਚਕਾਰ ਜਿਹੜੇ ਹੈਗੇ ਆ ਉਹ ਹਾਜ਼ਰ ਹਨ। ਉਹਨਾਂ ਦੀ ਦੇਖ ਰੇਖ ਵਿੱਚ ਸਾਰਾ ਜਿਹੜਾ ਹੈਗਾ ਸਾਡਾ ਪ੍ਰੋਗਰਾਮ ਜਿਹੜਾ ਹੈਗਾ ਚੱਲ ਰਿਹਾ ਹੈਗਾ। ਤੇ ਸਾਡੇ ਵਿਚਕਾਰ ਜਿਹੜੇ ਗੁੜੀਆ ਪ੍ਰੀਤੀ ਜੀ ਸਾਡੇ ਵਿਚਕਾਰ ਵਿਰਾਜਮਾਨ ਹੈ, ਬਹੁਤ ਅੱਛੇ ਕਲਾਕਾਰ ਹੈ। ਹੋਰ ਬਹੁਤ ਅੱਛੇ ਅੱਛੇ ਕਲਾਕਾਰ ਉਸ ਦਿਨ ਤੁਹਾਨੂੰ ਆਪਣੇ ਆਪਣੇ ਜੌਹਰ ਦਿਖਾਣਗੇ। ਇਹ ਸਭ ਤੁਹਾਡੇ ਇਨਫੋਰਮੇਸ਼ਨ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅਸੀਂ ਆਪਣੇ DDS ਅਦਾਰੇ ਵੱਲੋਂ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਜਿਹੜਾ 17 ਮਾਰਚ ਨੂੰ ਨੌਜਵਾਨ ਬੱਚੇ ਕੁੜੀਆਂ ਦਾ ਜੋ ਟੈਲੈਂਟ ਛੁਪਿਆ ਹੋਇਆ, ਉਹਨੂੰ ਅਸੀਂ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਨਾਲ ਸ਼ਰਮਾ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ, ਜੋ ਕਿ ਬੜੇ ਹੀ ਜ਼ੋਰ ਸ਼ੋਰ ਨਾਲ ਚੱਲ ਰਿਹਾ। ਤੇ ਸਾਰਿਆਂ ਨੌਜਵਾਨਾਂ ਨੂੰ ਬੇਨਤੀ ਹੈ ਵੀ ਜੋ ਤੁਹਾਡਾ ਟੈਲੈਂਟ ਹੈਗਾ ਉੱਥੇ ਦਿਖਾਓ, ਤਾਂ ਜੋ ਤੁਸੀਂ ਟੀਵੀ ਤੇ ਆ ਸਕੋ, ਅੱਗੇ ਆਪਣੀਆਂ ਬੁਲੰਦੀਆਂ ਤੇ ਕਾਮਯਾਬ ਹੋ ਤੇ ਪਰਿਵਾਰ ਦਾ, ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ। ਅਸੀਂ ਤੁਹਾਡੀ ਹਰੇਕ ਚੀਜ਼ ਨੂੰ ਅੱਗੇ ਲੈ ਕੇ ਆਵਾਂਗੇ। ਸਾਡੇ ਅਦਾਰੇ ਵੱਲੋਂ ਵੀ ਸਤਾਰੇ ਪੰਜਾਬ ਜੋ ਫੰਕਸ਼ਨ ਚੱਲ ਰਿਹਾ, ਉਹਨੂੰ ਅਸੀਂ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਜਿਨ੍ਹਾਂ ਦਾ ਟੈਲੈਂਟ ਲੁਕਿਆ ਹੋਇਆ, ਉਹਨੂੰ ਅਸੀਂ ਅੱਗੇ ਲੈ ਕੇ ਆਵਾਂਗੇ ਜੀ।
ਸਾਡੇ ਨਾਲ ਦੂਰੋਂ ਦੂਰੋਂ ਕਲਾਕਾਰ ਪਹੁੰਚੇ ਨੇ, ਜਿਵੇਂ ਇਹ ਕੁੜੀ ਆ, ਪੜ੍ਹਦੀ ਵੀ ਆ ਤੇ ਨਾਲੇ ਗਾਉਂਦੀ ਵੀ ਆ, ਪ੍ਰੀਤ ਧੂਰੀ ਦੇ ਨਾਂ ਤੇ ਬਹੁਤ ਫੇਮਸ ਨੇ। ਇਹੋ ਜਿਹੇ ਟੈਲੈਂਟ ਜੋ ਹਲੇ ਕਾਫੀ ਉਮਰ ਪਈ ਆ ਇਹਨਾਂ ਦੀ ਗਾਉਣ ਦੀ, ਤੇ ਇਹੋ ਜਿਹੇ ਬੱਚਿਆਂ ਨੂੰ ਅਸੀਂ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਜੋ ਵੀ ਛੋਟੇ ਬੱਚੇ ਨੇ ਜਾਂ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਦਾ ਜੋ ਵੀ ਟੈਲੈਂਟ ਹੈਗਾ, ਉਹ ਉਹਨਾਂ ਨੂੰ ਪਰਦੇ ਤੇ ਅੱਗੇ ਲੈ ਕੇ ਆਈਏ। ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ। ਉਮੀਦ ਕਰਦੇ ਹਾਂ ਤੁਸੀਂ 17 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋਗੇ।
ਦੇ ਵਿੱਚ ਆਏ ਨੇ ਪ੍ਰੀਤ ਧੂਰੀ, ਜੋ ਕਿ ਬਹੁਤ ਅੱਛਾ ਗਾਉਂਦੀ ਹੈ ਸਿੰਗਰ, ਔਰ ਕਮਲ ਨੈਣ ਸ਼ਰਮਾ ਜੀ ਔਰ ਭੰਗੂ ਜੀ ਧੂਰੀ ਤੋਂ ਔਰ ਸੁਖਵਿੰਦਰ ਸਿੰਘ, ਜਿੰਨੇ ਵੀ ਸਾਡੇ ਵਿੱਚ ਆਏ ਨੇ, ਉਹਨਾਂ ਦਾ ਮੋਸਟ welcome. Deol studio ਤੇ ਪਹੁੰਚੇ ਨੇ। ਅੱਜ ਪ੍ਰੀਤ ਦੀ ਰਿਕਾਰਡਿੰਗ ਵੀ ਅਸੀਂ ਕਰਨੀ ਹੈ ਔਰ ਸਾਰਿਆਂ ਨੂੰ ਟੈਲੈਂਟ ਦਿਖਾਉਣ ਦਾ ਇੱਕ ਮੌਕਾ ਦਿੰਦਾ ਹੈ ਦਿਓਲ ਸਟੂਡੀਓ। ਜੇ ਪੈਸੇ ਵੀ ਨਹੀਂ ਹੈਗੇ ਤਾਂ ਵੀ ਇੱਥੇ ਕੰਮ ਹੁੰਦੇ ਨੇ, ਕੋਈ ਵੀ ਆ ਕੇ ਰਿਕਾਰਡਿੰਗ ਕਰਾ ਸਕਦਾ ਹੈ। Audio studio, Deol studio, Dabha road.